ਸਿੱਖਿਆ ਕ੍ਰਾਂਤੀ ਲੈ ਕੇ ਆਈ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। ਬਹੱਤਰ ਪ੍ਰਾਇਮਰੀ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਇੱਕੀ ਦਿਨਾਂ ਦੀ ਟ੍ਰੇਨਿੰਗ ਦੇ ਲਈ ਭੇਜਿਆ ਗਿਆ। ਇੱਕ ਸੌ ਅਠਾਨਵੇਂ ਪ੍ਰਿੰਸੀਪਲ ਅਤੇ ਸਿੱਖਿਆ ਪ੍ਰਸ਼ਾਸਨ ਨੂੰ ਟ੍ਰੇਨਿੰਗ ਦੇ ਲਈ ਸਿੰਗਾਪੁਰ ਭੇਜਿਆ ਗਿਆ। ਇੱਕ ਸੌ ਪੰਜਾਹ ਹੈਡਮਾਸਟਰਸ ਨੂੰ ਟ੍ਰੇਨਿੰਗ ਦੇ ਲਈ I am Ahmedabad ਭੇਜਿਆ ਗਿਆ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਉੱਥੇ ਅਸੀਂ ਬਹੁਤ ਸਾਦੀਆਂ ਪਰ ਪ੍ਰਭਾਵਸ਼ਾਲੀ ਟੈਕਨੀਕਾਂ, ਜਿਵੇਂ ਕਿ book face, silent stories, composition of numbers ਔਰ ਸਭ ਤੋਂ ਵੱਧ ਜੋਇਫੁਲ ਲਰਨਿੰਗ, ਜੋ ਕਿ ਸਿੱਖੀ ਔਰ ਅਸੀਂ ਉਹ ਆਪਣੇ ਸਕੂਲਾਂ ਦੇ ਵਿੱਚ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਅਸੀਂ ਜਿੰਨਾ ਕੁਝ ਵੀ ਉੱਥੋਂ ਸਿੱਖ ਕੇ ਆਏ, ਉਸ ਨੂੰ ਆਪਣੇ ਸਕੂਲ ਤੇ ਇਨ ਬਿਨ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
भी आपने पेश करना है और हम इकट्ठा प्रोग्राम सारा इकट्ठे करें।
जी गवर्नर साहब, जो जो युद्ध चल रहा है नशे विरुद्ध, क्या कहना है इस पे आप? कहाँ से शुरू किया आज युद्ध नशा विरुद्ध जो चल रहा है?
देखो, आज ये एक पवित्र स्थान है, बाबा नानक डेरे से हमने इसको प्रारंभ किया है और जलियांवाला बाग तक हम छह दिन में इस यात्रा पूरी करेंगे। लगभग लगभग अड़तालीस किलोमीटर के आसपास होगी। तो एक बार जनता को साथ लेकर के आंदोलन कैसे किया जाए, इसका प्रयास करें, क्यों अकेले तो कुछ नहीं कर पाएंगे, कितना भी प्रयास करो, जब तक जन आंदोलन नहीं बनेगा तब तक इस पर काबू करना आसान नहीं है। और इसलिए मैं सोच रहा हूँ, जनता भी जुड़ रही है, धार्मिक गुरु भी जुड़ रहे हैं, विश्वविद्यालय भी जुड़ रहे हैं, सरकार ने भी बहुत एक्टिवली काम करना शुरू किया है। तो मैं सोचता हूँ सब कॉर्नर से जब प्रयास करेंगे तब इस पर हंड्रेड परसेंट काबू होगा, ऐसा तो अभिमान एकदम नहीं कर सकते, लेकिन कुछ रोका जा सकता है, इसमें जरूर सफल होगा।
सर, यूथ के लिए क्या मैसेज? आप बॉर्डर बेल्ट से आज शुरू किया, यूथ के लिए क्या ज्यादा लिफ्ट बॉर्डर बेल्ट के लड़के?
देखो, मैं ये यूथ कहता हूँ कि हमारा जो जीवन है बहुत लंबा आगे चलना है, उसमें अगर नशे ने हमको कमजोर कर दिया तो स्वयं के लिए भी उपयोगी नहीं रहेंगे और देश के लिए भी उपयोगी नहीं रहेंगे। कृपा करके इस नशे की प्रवृत्ति को आप भी रोको अपने आप पर हो तो, और अपने मित्र मंडली को भी रोकने का प्रयास करो और कोशिश करो इस अभियान को आगे बढ़ाएं।
सर, आपने फगवाड़े से शुरू किया, क्या रिजल्ट अभी तक मिले, कितने यूथ जो हैं इससे?
देखो, रिजल्ट तो एकदम नहीं कह सकते, रिजल्ट तो आप लोग ज्यादा जब फील्ड में रहोगे तो आप निकाल के दे सकते हो। धन्यवाद।
Thank you.
को भाई साहब, भाई साहब, पुलिस वाला साहब।
ਅੰਕਲ ਅੰਕਲ ਕੀ ਕਰ ਰਹੇ ਹੋ? ਕਿੱਥੇ ਪਿਆ? ਭੁੱਖ ਬੜੀ ਲੱਗੀ ਆ।
ਚਲੋ ਜੀ, ਸਲਾਮੀ।
ਰੁਕ ਜਾਓ, ਕੋਈ ਨਹੀਂ, ਆਰਾਮ ਨਾਲ।
ਹਰਮੀਤ ਕਿੱਥੇ ਹੈ? ਹਰਮੀਤ, ਹਰਮੀਤ,
ਰੁਕ ਜਾਓ ਹਲੇ।
ਹਰਮੀਤ, ਇੱਧਰ ਆ। ਗੱਲ ਸੁਣ। ਗਾਰਡ, ਹਰਮੀਤ, ਗਾਰਡ, ਹਰਮੀਤ, ਪਲੀਜ਼।
ਹਾਂਜੀ ਸਰ।
ਕਰਨਾ ਜ਼ੋਰ ਕਾਲ ਕਰਨਾ।
ਬਣਾਉਂਦੇ ਆ, ਬੜੀ ਚੱਲਣੀ।
ਹੈ ਸੌਰੀ ਬੜੀ।
ਚੌਥੀ ਪੰਜੀ ਵਾਰੀ ਕਰਤੇ। ਮੇਰੀ ਗੱਲ ਸੁਣੋ, ਮੈਂ ਲਿਖਣਾ ਵੀ ਗੁਲਾਮੀ ਦੇ ਦੌਰਾਨ।
ਅਰੇ ਕਰ ਦਿੱਤਾ, ਮੈਂ ਕਹਿੰਦਾ ਨਾ ਕਿਰਪਾਨ। ਪਕੌੜੇ ਲੈ ਆਓ ਭਾਈ, ਪਕੌੜੇ ਲੈ ਆਓ।
ਤੇ ਲਿਖਣਾ ਸਲਾਮੀ। ਪਰੌਂਠੇ ਆ।
ਸਾਰਾ ਥੋੜਾ ਸਾ
ਦੱਸੋ ਕਿਹੜੀ ਕਿਹੜੀ ਪਸੰਦ ਕਰਾਂ?
ਵੇਖੀ ਡੀਐਸਪੀ ਵੇਖੀ, ਸਲੂਟ ਦੇਖਣਾ ਟਾਟੇ ਦੇ ਲੱਗਣੇ ਵੇਖੀ। ਇੱਕ ਤੋਂ ਡਾਇਰੈਕਟ ਲਾ ਦੋ, ਲਾਈਵ ਨਾ ਕੰਸਰਨ ਕਰ ਦੋ। ਬੈਟਰੀ ਨਾਲ ਅਟੈਚ ਕਰ ਦੋ ਲਾਈਵ।
ਇਹ ਇਤਿਹਾਸਕ ਪਲ ਸਦਾ ਗਵਾਹ ਬਣਨਗੇ ਜਦੋਂ ਪੰਜਾਬ ਦੀ ਧਰਤੀ ਤੋਂ ਨਸ਼ੇ ਖਤਮ ਹੋਣਗੇ ਤੇ ਕਰਤਾਰਪੁਰ ਕੋਰੀਡੋਰ ਤੋਂ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਇਹ ਪਲ ਜਿਹੜੇ ਨੇ ਸਦਾ ਯਾਦ ਰਹਿਣਗੇ ਕਿ ਇਸ ਲੜਾਈ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ, ਨਸ਼ਿਆਂ ਨੂੰ ਖਤਮ ਕਰਨ ਲਈ ਅੱਜ ਦੀ ਪੈਦਲ ਯਾਤਰਾ ਇਤਿਹਾਸਕ ਮੀਲ ਪੱਥਰ ਸਾਬਤ ਹੋਵੇਗੀ। ਮਾਨਯੋਗ ਰਾਜਪਾਲ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪੈਦਲ ਯਾਤਰਾ ਰਾਹੀਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦਾ ਅਹਿਮ ਐਲਾਨ ਤੇ ਨਾਲ ਹੀ ਪੰਜਾਬ ਦੀ ਧਰਤੀ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਂਦਿਆਂ ਅੱਜ ਪੈਦਲ ਯਾਤਰਾ ਦਾ ਅਜਿਹਾ ਆਗਾਜ਼ ਕਿ ਇਹ ਜਨ ਅੰਦੋਲਨ ਬਣ ਜਾਵੇ। ਇਹ ਯੁੱਧ ਅਸੀਂ ਜਲਦੀ ਜਿੱਤ ਕੇ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਵਾਂਗੇ। ਅੱਜ ਸਾਡਾ ਸਾਰਿਆਂ ਦਾ ਮਾਨਯੋਗ ਕਰੋਗੇ। ਪੰਜਾਬ ਦੀ ਧਰਤੀ ਤੋਂ ਮਾਨਯੋਗ ਰਾਜਪਾਲ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਦਾ ਅਹਿਮ ਐਲਾਨ, ਪੰਜਾਬ ਦੀ ਧਰਤੀ ਤੋਂ ਨਸ਼ੇ ਖਤਮ ਕਰਕੇ ਰਹਾਂਗੇ, ਪੰਜਾਬ ਦੀ ਧਰਤੀ ਤੋਂ ਨਸ਼ੇ ਖਤਮ ਕਰਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਮਾਨਯੋਗ ਰਾਜਪਾਲ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਨੂੰ ਜੜ੍ਹਾਂ ਤੋਂ ਖਤਮ ਕਰਕੇ ਰਹਾਂਗੇ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਤੋਂ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਾਂਗੇ। ਮਾਨਯੋਗ ਪੰਜਾਬ ਰਾਜਪਾਲ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ ਜੀ, ਜਿਨ੍ਹਾਂ ਦੁਆਰਾ ਅੱਜ ਅਹਿਮ ਐਲਾਨ ਤੇ ਪੈਦਲ ਯਾਤਰਾ ਰਾਹੀਂ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਨੂੰ ਜੜ੍ਹਾਂ ਤੋਂ ਖਤਮ ਕਰਾਂਗੇ। ਮਾਨਯੋਗ ਰਾਜਪਾਲ ਪੰਜਾਬ ਸ੍ਰੀ ਗੁਲਾਬ ਚੰਦ ਕਟਾਰੀਆ, ਜਿਨ੍ਹਾਂ ਵੱਲੋਂ ਯੁੱਧ ਨਸ਼ਿਆਂ ਪੈਦਲ ਯਾਤਰਾ ਦਾ ਅਹਿਮ ਐਲਾਨ ਬਲਾਕ।